ਜਦੋਂ ਪੰਜਾਬ ਦਾ ਮੁੱਖ ਮੰਤਰੀ ਪੱਤਰਕਾਰਾਂ ਦੇ ਨਾਲ ਗਲੀ ਮੁਹੱਲੇ ਦੀ ਭਾਸ਼ਾ 'ਚ ਗੱਲ ਕਰੇ ਤੇ ਕਵੇ ਯਾਰ ਤੂੰ ਪੀਟੀਸੀ ਦਾ, ਤੂੰ ਪੀਟੀਸੀ ਦਾ, ਤੇ ਬਾਕੀ ਮੀਡੀਆ ਖਾਮੋਸ਼ ਰਵੇ, ਤਾਂ ਯਾਰ ਸਮਝ ਲਓ ਕਿ ਮੀਡੀਆ ਵਿਕ ਗਿਆ। ਇਹ ਤਾਂ ਸਰਕਾਰ ਦੀ ਨਾ ਪੀਆਰ ਟੀਮ ਬਣ ਗਿਆ। ਅੱਜ ਕੱਲ੍ਹ ਜਿਹੜਾ ਸੱਚ ਬੋਲਣ ਵਾਲਾ ਉਹਨੂੰ ਕਹਿੰਦੇ ਆ ਯਾਰ ਬਦਤਮੀਜ਼ ਆ, ਚੁੱਪ ਰਹੋ ਤਾਂ ਕਹਿੰਦੇ ਬੜੇ ਬੀਬੇ ਰਾਣੇ ਨਿਵਾਸੀ ਆ ਇਹ ਪੰਜਾਬ ਦੇ, ਇਹ ਵਧੀਆ ਬੰਦੇ ਨੇ, ਤੇ ਜੇ ਕੋਈ ਸਵਾਲ ਪੁੱਛੇ ਉਹ ਗੁਨਾਹਗਾਰ ਹੈ।
ਬਿਲਕੁਲ ਬਿਲਕੁਲ ਯਾਰ ਭਰਾਵਾ, ਕੁਝ ਬੰਦੇ ਤਾਂ ਇਹ ਗੱਲ ਕਹਿੰਦੇ ਵੀ ਮੀਡੀਆ ਤੇ ਦਬਾਅ ਹੁੰਦਾ ਹਨਾ, ਪ੍ਰੈਸ਼ਰ ਹੁੰਦਾ ਐਡ ਦਾ, ਟੀਆਰਪੀ ਦਾ, ਕੋਈ ਲੋਕ ਇਹ ਵੀ ਕਹਿੰਦੇ ਨੇ। ਇਹਦੇ ਬਾਰੇ ਹੁਣ ਕਿਸ
ਹਾਂ ਹਾਂ ਯਾਰ ਦੇਖ ਦੇਖ ਗੱਲ ਤਾਂ ਇਹ ਹੈ ਨਾ ਕਿ ਦਬਾਅ ਤਾਂ ਹਮੇਸ਼ਾ ਸੀਗੀ, ਦਬਾਅ ਹਮੇਸ਼ਾ ਹੀ ਸੀਗਾ, ਪਰ ਹੁਣ ਇਹਨਾਂ ਨੇ ਮੈਨੂੰ ਲੱਗਦਾ ਦਿਸ਼ਾ ਦੁਸ਼ਾ ਵੀ ਵੇਚ ਦਿੱਤੀ ਆ।
ਹੂੰ ਹੂੰ
ਦਬਾਅ ਤੇ ਦਿਸ਼ਾ ਦੋਨੇ ਵੇਚ ਦਿੱਤੀ ਆ। ਠੀਕ ਆ, ਰਤਨਦੀਪ ਵਰਗੇ ਜਿਹੜੇ ਪੱਤਰਕਾਰ ਆ, ਜਿਹੜੇ ਸਵਾਲ ਪੁੱਛਣ ਹਨਾ, ਬਦਲੇ 'ਚ ਉਹਨਾਂ ਨੂੰ ਕੀ ਮਿਲਦਾ? ਬੇਇੱਜ਼ਤੀ ਮਿਲਦੀ ਆ ਨਾ। ਉਹਨੂੰ ਉਹਨੂੰ ਮੁੱਖ ਮੰਤਰੀ ਕਹਿ ਰਿਹਾ ਕਿ ਤੈਨੂੰ ਬੁਰਕੀ ਪਈ ਹੋਈ ਹੈ। ਇਹਦਾ ਮਤਲਬ ਕੀ ਆ? ਕਿ ਇਹ ਪੰਜਾਬ 'ਚ ਆਜ਼ਾਦੀ ਹੈ?
ਯਾਰ ਕੱਲ੍ਹ ਨਾ ਇੱਕ ਵੀਡੀਓ ਦੇਖੀ ਸੀ ਮੁੱਖ ਮੰਤਰੀ ਦੀ, ਪੰਜਾਬ ਸਰਕਾਰ, ਤੇ ਇਹ ਰਤਨਦੀਪ ਬਾਰੇ ਇਦਾਂ ਕੁਝ ਬੋਲ ਰਹੇ ਸੀ ਮੀਡੀਆ ਦੇ ਬਾਰੇ। ਤੇ ਮੀਡੀਆ ਬਾਈ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੇ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਪੰਜਾਬ ਸਰਕਾਰ ਹੀ ਇੱਦਾਂ ਬੋਲੂਗੀ ਤਾਂ ਕਿੱਦਾਂ ਆਪਾਂ ਕਹਿ ਦਾਂਗੇ ਵੀ ਮੀਡੀਆ ਵੀ ਆਜ਼ਾਦ ਆ?
ਹਾਂ ਯਾਰ, ਮੈਂ ਵੀ ਦੇਖੀ ਸੀ ਵੀਡੀਓ। ਪਹਿਲੀ ਗੱਲ ਤਾਂ ਮੈਂ ਰਤਨਦੀਪ ਨਾਲ ਸਿੱਧੀ ਗੱਲ ਕਰਨੀ ਚਾਹੁੰਦਾ, ਠੀਕ ਆ।
ਹੂੰ
ਰਤਨਦੀਪ ਯਾਰ, ਜੇ ਲੋਕਾਂ ਨੂੰ ਸੱਚ ਦੱਸਣਾ, ਸੱਚ ਪੇਸ਼ ਕਰਨਾ ਗੁਨਾਹ ਬਣ ਗਿਆ ਹਨਾ, ਤਾਂ ਫਿਰ ਯਾਰ ਆਪਣਾ ਤਾਂ ਕੰਮਕਾਰ ਕਰਨਾ ਹੋ ਗਿਆ ਮੁਸ਼ਕਿਲ, ਠੀਕ ਆ। ਦੂਜੇ ਪਾਸੇ ਜਿਹੜਾ ਮੁੱਖ ਮੰਤਰੀ ਆ, ਉਹ ਇਦਾਂ ਦੀ ਬਿਆਨਬਾਜ਼ੀ ਕਰ ਰਿਹਾ ਹਨਾ, ਤੇਰੇ ਨਾਲ ਇਦਾਂ ਦੀਆਂ ਗੱਲਾਂ ਕਰ ਰਿਹਾ। ਪਰ ਰਤਨਦੀਪ ਤੂੰ ਧਿਆਨ ਰੱਖੀ, ਅਸੀਂ ਸਿਰ ਅਸੀਂ ਤੇਰੇ ਨਾਲ ਆ, ਸਿਰਫ ਤੂੰ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਤੇਰੇ ਹੌਸਲੇ ਨੂੰ ਅਸੀਂ ਦਾਦ ਦਿੰਨੇ ਆ, ਜਿਹੜਾ ਤੂੰ ਕੰਮ ਪਹਿਲਾਂ ਕੀਤਾ ਹੈ ਹਨਾ, ਸੱਚ ਦੀ ਲੜਾਈ ਲੜਦਾ ਰਹੀਂ ਹਨਾ, ਤੈਨੂੰ ਸਾਡਾ ਵੀ ਸਾਥ ਮਿਲੂਗਾ, ਬਾਕੀ ਸਾਰਿਆਂ ਦਾ ਸਾਥ ਮਿਲੂਗਾ। ਤੇ ਜਿਹੜੇ ਚੁੱਪ ਨੇ, ਜਿਹੜੇ ਚੁੱਪ ਰਹਿੰਦੇ ਆ ਹਨਾ, ਉਹ ਹਮੇਸ਼ਾ ਝੁਕਦੇ ਹੀ ਰਹਿੰਦੇ ਹੁੰਦੇ ਆ।
ਹੂੰ
ਤੂੰ ਖੜਾ ਰਹਿ, ਅਸੀਂ ਤੇਰੇ ਨਾਲ।
ਹੂੰ ਬਿਲਕੁਲ ਬਿਲਕੁਲ ਯਾਰ, ਜਦੋਂ ਆਹ ਕਿਸਾਨੀ ਅੰਦੋਲਨ ਜਾਂ ਹੋਰ, ਉਦੋਂ ਵੀ ਰਤਨਦੀਪ ਨਾਲ ਬਹੁਤ ਧੱਕਾ ਹੋਇਆ, ਤੇ ਲੋਕ ਤਾਂ ਚਾਹੁੰਦੇ ਨੇ ਵੀ ਸਾਨੂੰ ਫੋਨਾਂ ਤੇ ਲੋਕਾਂ ਨੇ ਹੱਥ ਜੋੜੇ ਵੀ ਸਾਨੂੰ ਸੱਚਾਈ ਪਤਾ ਲੱਗੇ, ਸਾਨੂੰ ਸਾਡਾ ਮੀਡੀਆ ਸੋਸ਼ਲ ਪਲੇਟਫਾਰਮ ਬੰਦ ਨਾ ਕਰੋ। ਉਦੋਂ ਵੀ ਇਹਨਾਂ ਨੇ ਬੜੇ ਟਵਿੱਟਰ ਅਕਾਊਂਟ ਇੱਦਾਂ ਸਾਰੇ ਬੰਦ ਕੀਤੇ ਸਰਕਾਰ ਨੇ, ਪੰਜਾਬ ਸਰਕਾਰ ਨੇ।
ਹੂੰ ਯਾਦ ਆ ਤੈਨੂੰ ਦੋ ਹਜ਼ਾਰ ਤੇਈ ਚ ਮੈਂ ਤਾਂ ਇੱਥੇ ਹੀ ਸੀਗਾ ਆਸਟ੍ਰੇਲੀਆ 'ਚ, ਤੂੰ ਉੱਥੇ ਪੰਜਾਬ ਸੀ, ਜਦੋਂ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨਾ ਸੀ ਹਨਾ, ਉਦੋਂ ਸਿਰਫ ਉਹ ਨਹੀਂ, ਹਜ਼ਾਰਾਂ ਲੋਕਾਂ ਦੇ ਜਿਹੜੇ ਨਾ ਇਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤੇ ਸੀ ਤੇ ਲੋਕਾਂ ਨੂੰ ਕੋਈ ਵੀ ਸੱਚ ਸਾਹਮਣੇ ਨਹੀਂ ਆਇਆ ਹਨਾ। ਅਕਾਲ ਤਖਤ ਦੇ ਸ- ਜਥੇਦਾਰ ਸਾਹਿਬ ਨੂੰ, ਗਿਆਨੀ ਹਰਪ੍ਰੀਤ ਸਿੰਘ ਸੀਗੇ ਸ਼ਾਇਦ ਉਦੋਂ, ਉਹਨਾਂ ਨੂੰ ਇੱਕ ਮੀਟਿੰਗ ਬੁਲਾਣੀ ਪਈ, ਸ਼ਾਇਦ ਉਹ ਚ ਰਤਨਦੀਪ ਵੀ ਗਿਆ ਸੀਗਾ ਕਿ ਇਹ ਐਮਰਜੈਂਸੀ ਦੀ ਸਿਚੁਏਸ਼ਨ ਆ, ਠੀਕ ਹੈ ਜੀ।
ਹੂੰ
ਤੇ ਜਿਹੜੇ ਸ- ਮਤਲਬ ਇੰਨੀ ਇੰਨੀ ਐਮਰਜੈਂਸੀ ਦੀ ਸਿਚੁਏਸ਼ਨ ਸੀ ਕਿ ਸਾਰੇ ਸਾਰੇ ਪੱਤਰਕਾਰਾਂ ਨੂੰ ਜਥੇਦਾਰ ਸਾਹਿਬ ਨੇ ਬੁਲਾਇਆ ਤੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਇਹ ਜਾਣਕਾਰੀ ਲੋਕਾਂ ਨੂੰ ਦਿਓ, ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਆ। ਹੁਣ ਤੁਸੀਂ ਦੇਖੋ, ਅੱਜ ਪੰਜਾਬ ਸਰਕਾਰ ਨੇ ਇਹ ਬਿਆਨ ਦਿੱਤਾ ਤੇ ਯਾਰ ਮੀਡੀਆ ਨੂੰ ਅੰਦਰ ਕਰਨ ਨੂੰ ਫਿਰਦੇ ਨੇ, ਸੱਚਾਈ ਮਤਲਬ ਦੱਬਣ ਨੂੰ ਫਿਰਦੇ ਨੇ, ਲੋਕਾਂ ਨੂੰ ਮਤਲਬ ਹਨੇਰੇ 'ਚ ਰੱਖਦੇ ਪਏ ਆ। ਫਿਰ ਮੀਡੀਆ ਕਿੱਦਾਂ ਕੰਮ ਕਰੂਗੀ ਜਦੋਂ ਮੀਡੀਆ ਜਿਹੜਾ ਚੌਥਾ ਸਤੰਭ ਆ ਲੋਕਤੰਤਰ ਦਾ, ਜਦੋਂ ਇਹਨਾਂ ਬੰਦੇ ਨੂੰ ਬਈ ਜੇਲ੍ਹਾਂ 'ਚ ਬੰਦ ਕਰਤਾ, ਮੀਡੀਆ ਕਿੱਦਾਂ ਕੰਮ ਕਰੂਗੀ? ਦੇਖੋ ਕਿੰਨਾ ਧੱਕਾ ਹੋ ਰਿਹਾ ਅੱਜ ਮੀਡੀਆ ਨਾਲ। ਰਤਨ ਇੱਕੋ ਇੱਕ ਬੰਦਾ ਜਿਹੜਾ ਮਤਲਬ ਮੈਂ ਮੇਰੇ ਹੁਣ ਤੱਕ ਜੋ ਮੈਂ ਦੇਖਿਆ, ਜੋ ਗਰਾਊਂਡ ਰਿਐਲਿਟੀ ਰਿਪੋਰਟ ਬੰਦਾ ਸਹੀ ਦਿੰਦਾ ਯਾਰ, ਇਹ ਇੱਕੋ ਇੱਕ ਬੰਦਾ। ਮਤਲਬ ਹੋਰ ਵੀ ਮੀਡੀਆ ਵਾਲੇ ਹੈਗੇ ਪਰ ਇੰਨਾ ਡੀਪਲੀ ਜਾ ਕੇ ਦਿੰਦੇ ਨਹੀਂ।
ਹੂੰ।
ਇਹ ਬੰਦੇ ਦੀਆਂ ਤੁਸੀਂ ਇਹਦੇ ਇਹਦਾ ਨਾ ਇੱਕ ਚੈਨਲ ਆ YouTube ਤੇ, ਟਾਕ ਵਿਦ ਰਤਨ, ਤੁਸੀਂ ਉਹਦੇ ਵਿੱਚ ਜਾ ਕੇ ਦੋ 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 ਘੰਟੇ ਦੀ ਇੰਟਰਵਿਊ ਮੈਂ ਖੁਦ ਸੁਣਿਆ ਬਾਈ, ਬੰਦਾ ਬਿਲਕੁਲ ਸੱਚਾਈ ਦਿਖਾਉਂਦਾ ਐਨ ਪੁਆਇੰਟ ਟੂ ਪੁਆਇੰਟ।
ਹਾਂ ਹਾਂ। ਹੂੰ।
ਸ਼ਾਇਦ ਪੰਜਾਬ ਸਰਕਾਰ।
ਉਹ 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 ਅਵਤਾਰ, ਉਹਦੇ ਬਾਰੇ ਵੀ ਦੱਸ, ਤੂੰ ਸਸਰਾਲੀ ਬੰਨ ਤੇ ਤੂੰ ਗਿਆ ਵੀ ਸੀ ਜਦੋਂ ਹੜ੍ਹ ਆਏ ਸੀ, ਸਭ ਤੋਂ ਪਾਏਦਾਰ ਖਬਰਾਂ ਦੱਸ ਕਿਹਨੇ ਦਿੱਤੀਆਂ?
ਹਾਂ, ਸਰਹਾਲੀ ਬੰਦ ਨਹੀਂ, ਇਹਨੇ ਦਿੱਤੀਆਂ, ਸਭ ਤੋਂ ਪਾਏਦਾਰ ਖਬਰ ਇਹਨੇ ਦਿੱਤੀਆਂ। ਔਰ ਮੈਂ ਤੈਨੂੰ ਇੱਕ ਗੱਲ ਦੱਸਦਾ, ਇਹ ਬੰਦੇ ਨੂੰ ਨਾ ਨੌਲੇਜ ਬਹੁਤ ਆ। ਇਹ ਬੰਦਾ ਐਵੇਂ ਕਿਸੇ ਦੇ ਮੂੰਹ ਨੂੰ ਮੈਕ ਨਹੀਂ ਲਾ ਦਿੰਦਾ।
ਹੂੰ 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 ਹੂੰ। ਇਹ ਨਹੀਂ ਵੀ ਤੁਸੀਂ ਐਕਟਰਾਂ ਨੂੰ ਇੰਟਰਵਿਊ ਕਰ ਲਿਆ, ਤੁਸੀਂ ਉਹਨੂੰ ਇੰਟਰਵਿਊ ਕਰ ਲਿਆ, ਤੁਸੀਂ ਗਿੱਪੀ ਨੂੰ ਕਰ ਲਿਆ, ਤੁਸੀਂ ਉਹਨੂੰ ਕਰ ਲਿਆ ਤੇ ਵਿਊਜ਼ ਲੈ ਲਏ, ਹਨਾ?
ਇਹ ਬੰਦਾ ਹਾਂ,
ਇਹ ਇਦਾਂ ਦੇ ਕੰਮ ਵੀ ਨਹੀਂ ਕਰਦਾ।
ਕਹਿਣ ਦਾ ਮਤਲਬ ਇਹ ਆ ਵੀ ਜੇ ਪੱਤਰਕਾਰੀ ਕਰ ਰਿਹਾ ਨਾ, ਅਸਲ ਤੇ ਰਤਨ ਕਰ ਰਿਹਾ। ਇਹਨੇ ਬਾਈ ਮੈਂ ਉੱਥੇ ਦੇਖਿਆ, ਇਹ ਕਿਸੇ ਫਾਲਤੂ ਬੰਦੇ ਦੇ ਮੂੰਹ ਨੂੰ ਮੈਕ ਨਹੀਂ ਲਾ ਰਿਹਾ, ਜਿਹਨੂੰ ਨੌਲੇਜ ਆ, ਜਿਹਨੂੰ ਬੰਨਾਂ ਬਾਰੇ ਪਤਾ ਵਾ, ਜਿਹਨੂੰ ਪਾਣੀ ਦੇ ਮਸਲਿਆਂ ਬਾਰੇ ਪਤਾ, ਉਹਦੇ ਮੂੰਹ ਨੂੰ ਮੈਕ ਲਾਇਆ ਬੰਦੇ ਨੇ। ਤੁਸੀਂ ਇਹਦੀ ਇੰਟਰਵਿਊ ਸੁਣ ਕੇ ਦੇਖੋ। ਤੇ ਥੋੜੀ ਜਿਹੀ ਕਮੀ ਲੋਕਾਂ ਵਿੱਚ ਵੀ ਆ ਵੀ ਲੋਕ ਮਸਾਲਾ ਲੱਭਦੇ ਆ।
ਹੂੰ ਹੂੰ। ਪਤਾ ਕੀ ਅਵਤਾਰ, ਗੱਲ ਕੀ ਹੈ, ਮੀਡੀਆ ਜਿਹੜੀ ਹੈ ਨਾ, ਹੁਣ ਲੋਕਾਂ ਦੀ ਨਹੀਂ ਰਹੀ ਇਹ ਇਹ ਸਿਰਫ ਹੁਣ ਸ਼ਕਤੀ ਦੀ ਆ, ਪਾਵਰ ਦੀ ਆ। ਜਿਹੜੀ ਖਬਰ ਚੰਗੀ ਲੱਗੇ ਉਹ ਚਲਾਉਂਦੇ ਆ, ਜਿਹੜਾ ਸੱਚ ਪੁੱਛੇ ਉਹਨੂੰ ਕਹਿੰਦੇ ਆ ਵੀ ਇਹਨੂੰ ਬਲੌਕ ਕਰੋ, ਇਹਦਾ ਚੈਨਲ ਬਲੌਕ ਕਰੋ, ਇਹਦੀ ਰੀਚ ਘਟਾ ਦਿਓ। ਆ ਭਾਨੇ ਨਾਲ ਕੀ ਹੋਇਆ, ਲੱਖੇ ਨਾਲ ਕੀ ਹੋਇਆ, ਹਨਾ? ਇਹ ਸਾਰੇ ਮਤਲਬ ਇਹ ਵਿਚਾਰਿਆਂ ਨਾਲ ਇਹੀ ਹਿਸਾਬ ਕਿਤਾਬ ਹੋਇਆ।
ਮਤਲਬ ਯਾਰ ਗੱਲ ਘੁਮਾ ਕੇ ਉਹੀ ਆ ਜਾਣੀ ਵੀ ਇਹ ਹੁਣ ਪੰਜਾਬ ਨਹੀਂ ਨਾਰਥ ਕੋਰੀਆ ਲੱਗ ਰਿਹਾ।
ਇਹ ਤਾਂ ਇਹ ਤਾਂ ਹੁਣ ਦੇਖੋ, ਹੁਣ ਅਸੀਂ ਵੀ ਉੱਥੇ ਸਮਾਜ 'ਚ ਰਹਿਣਾ, ਹਨਾ, ਕਹਿਣਾ ਬੜਾ ਮੁਸ਼ਕਿਲ ਆ। ਮੈਂ ਤਾਂ ਚੱਲ ਆਸਟ੍ਰੇਲੀਆ ਬੈਠਾ।
ਹੂੰ। ਨਹੀਂ, ਪਰ ਪਰ ਲੱਗ ਰਿਹਾ ਵੀ ਥੋੜਾ ਉਨੀ ਇੱਕੀ ਦਾ ਫਰਕ ਹੀ ਆ।
ਹੂੰ
ਹੁਣ ਵੱਡੇ ਵੱਡੇ ਜਿਹੜੇ ਨਿਊਜ਼ ਚੈਨਲ ਵਾਲੇ ਨੇ ਬਾਈ, ਹੋਰ ਜਿਹੜੇ ਨੈਸ਼ਨਲ ਲੈਵਲ ਤੇ ਆ, ਉਹ ਵੀ ਇਦਾਂ ਹੀ ਆ, ਉਹ ਵੀ ਇੱਕੋ ਹੀ ਖਬਰਾਂ ਚਲਾ ਰਿਹਾ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿਹੜੀਆਂ ਖਬਰਾਂ ਚਲਾ ਰਹੇ ਨੇ।
ਹੂੰ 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 ਹੂੰ। ਪਰ ਗੱਲ ਪਤਾ ਕੀ ਆ, ਸਵਾਲ ਪਤਾ ਕੀ ਆ ਅ- ਅਵਤਾਰ, ਸਵਾਲ ਪਤਾ ਕੀ ਆ ਇਸ ਵੇਲੇ ਇਸ ਵੇਲੇ ਸਵਾਲ ਇਹ ਆ ਕਿ ਮੀਡੀਆ ਕਿੱਥੇ ਆ, ਇਹ ਸਵਾਲ ਨਹੀਂ ਆ।
ਮਤਲਬ ਉਹ
ਲੋਕ ਚੁੱਪ ਕਿਉਂ ਆ, ਇਹ ਸਵਾਲ ਆ। ਯਾਰ ਸਾਡੇ ਲੋਕ ਕਿਉਂ ਨਹੀਂ ਬੋਲਦੇ? ਜਿਹਦਾ ਜਿਹੜੇ ਸੱਚੇ ਪੱਤਰਕਾਰਾਂ ਨੂੰ ਜਿਹੜੇ ਸਹਾਰਾ ਦੇਣ, ਉਹਨਾਂ ਦੀਆਂ ਵੀਡੀਓ ਸ਼ੇਅਰ ਕਰਨ, ਹਨਾ, ਉਹਨਾਂ ਦੀ ਉਹਨਾਂ ਦੀ ਆਵਾਜ਼ ਹੋਰ ਉੱਚੀ ਕਰਨ। ਯਾਰ ਤਾਂ ਹੀ ਰਤਨ ਵਰਗੇ ਬੰਦਿਆਂ ਨੂੰ ਮਤਲਬ ਹਿੰਮਤ ਮਿਲੂਗੀ, ਉਹ ਕੰਮ ਕਰਨਗੇ, ਹਨਾ।
ਜਦੋਂ ਤੁਸੀਂ ਕਿਸੇ ਬੰਦੇ ਨੂੰ ਬਾਈ ਬਹੁਤ ਮਸਾਲਾ ਦਿਖਾ ਦੋਗੇ ਨਾ, ਫਿਰ ਉਹਨਾਂ ਨੂੰ ਮਸਾਲਾ ਹੀ ਚੰਗਾ ਲੱਗਣਾ, ਉਹਨਾਂ ਨੂੰ ਵਧੀਆ ਗੱਲਾਂ ਨਹੀਂ ਚੰਗੀਆਂ ਲੱਗਣੀਆਂ। ਸਰਕਾਰ ਨੇ ਲੋਕਾਂ ਨੂੰ ਮਸਾਲਾ ਹੀ ਇੰਨਾ ਦਿਖਾ ਦਿੱਤਾ ਹੋਇਆ ਕਿ ਰਤਨ ਵਰਗੇ ਬੰਦੇ ਤਾਂ ਵਿਚਾਰੇ ਪਿੱਛੇ ਰਹਿ ਜਾਂਦੇ ਨੇ, ਜਿੰਨੀ ਮਰਜ਼ੀ ਸੱਚਾਈ ਬੋਲੀ ਜਾਣ, ਸੁਣਦੀ ਨਹੀਂ, ਆਵਾਜ਼ ਹੀ ਨਹੀਂ ਸੁਣਦੀ।
ਹੂੰ ਹੂੰ ਹੂੰ
ਇੱਕ ਬੰਦੇ ਨੇ ਕੋਲ ਆ ਕੇ ਤੁਹਾਨੂੰ ਆਵਾਜ਼ ਮਾਰਨੀ, ਇੱਕ ਬੰਦਾ ਦੂਰ ਖੜਾ ਆਵਾਜ਼ਾਂ ਮਾਰਦਾ, ਕਿਹਦੀ ਆਵਾਜ਼ ਪਹਿਲਾਂ ਸੁਣ? ਸਰਕਾਰ ਭਰਾਵਾ ਸੋਸ਼ਲ ਮੀਡੀਆ ਤੇ ਦਿਖਾ ਹੀ ਉਹ ਕੁਛ ਰਹੀ ਆ, ਉਹ ਪਰੋਸ ਹੀ ਉਹ ਕੁਛ ਰਹੀ ਆ, ਤੇ ਲੋਕਾਂ ਨੂੰ ਤਾਂ ਕੀ ਪਤਾ ਲੱਗ।
ਹੂੰ।
ਹੂੰ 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 ਤੇ ਇਹ ਗੱਲਾਂ ਸਾਰੀਆਂ।
ਤੁਸੀਂ ਤੁਸੀਂ ਏਦਾਂ, ਤੁਹਾਨੂੰ ਮੈਂ ਇੱਕ ਵੱਡੀ ਗੱਲ ਦੱਸਦਾ, ਤੁਸੀਂ ਹੋਰ ਜਿਹੜੇ ਇੱਦਾਂ ਦੇ ਮਸਾਲੇਦਾਰ ਖਬਰਾਂ ਦਿੰਦੇ ਆ ਨਾ, ਤੁਸੀਂ ਉਹਨਾਂ ਦੇ ਵਿਊ ਦੇਖ ਲਓ ਤੇ ਰਤਨ ਦੇ ਦੇਖ ਲਓ, ਤੇ ਹੋਰ ਜਿਹੜੇ ਮੁੰਡੇ ਵਧੀਆ ਕੰਮ ਕਰਦੇ ਮੀਡੀਆ ਤੇ ਉਹਨਾਂ ਦੇ ਦੇਖ ਲਓ, ਤੁਹਾਨੂੰ ਆਪੇ ਸਾ-
ਉਹ ਯਾਰ ਮਨਦੀਪ ਪੂਨੀਆ, ਉਹ ਮਨਦੀਪ ਪੂਨੀਆ ਜਾਂ ਕਿਸਾਨੀ ਅੰਦੋਲਨ ਵਾਲਾ, ਉਹਦੇ ਬਾਰੇ ਦੱਸ ਕੀ ਹੋਇਆ ਉਹਦੇ ਨਾਲ?
ਉਹ ਹਰਿਆਣੇ ਵਾਲਾ ਮੁੰਡਾ?
ਹਾਂ ਹਾਂ।
ਉਹ ਠੀਕ ਹੈ, ਠੀਕ ਹੈ, ਹਾਂ ਯਾਰ, ਉਹਦੇ ਉਹਦੇ ਵਿਚਾਰੇ ਤੇ ਮੈਨੂੰ ਲੱਗਦਾ ਉਹਦਾ ਮੀਡੀਆ ਪੱਤਰਕਾਰੀ ਪੁੱਤਰਕਾਰੀ ਵੀ ਛੱਡ ਛੁੱਟ ਗਿਆ ਮੈਨੂੰ ਲੱਗਦਾ, ਬਾਕੀ ਮੈਨੂੰ ਪਤਾ ਨਹੀਂ। ਉਹਦੇ ਨਾਲ ਬਹੁਤ ਧੱਕਾ ਹੋਇਆ ਉਹਦੇ ਪਰ।
ਨਹੀਂ ਨਹੀਂ, ਪੱਤਰਕਾਰੀ ਉਹ ਕਰਦਾ ਪਿਆ, ਪੱਤਰਕਾਰੀ ਉਹ ਕਰਦਾ। ਗੱਲ ਇਹ ਆ ਨਾ ਕਿ ਉਹ ਏਦਾਂ ਚਰਚਾਵਾਂ 'ਚ ਨਹੀਂ, ਉਹ ਬੇਸਿਕ ਵਧੀਆ ਪੱਤਰਕਾਰੀ ਕਰਦਾ ਆ।
ਹਾਂ।
ਤੇ ਉਹ ਜੇਲ੍ਹ 'ਚ ਵੀ ਗਿਆ ਆ ਜਦੋਂ, ਯਾਦ ਆ ਕਿਸਾਨੀ ਅੰਦੋਲਨ 'ਚ ਉਹ ਜੇਲ੍ਹ 'ਚ ਗਿਆ ਸੀ, ਜੇਲ੍ਹ 'ਚ ਉਹਨਾਂ ਤਸ਼ੱਦਦ ਹੋਇਆ ਤੇ ਉਹ ਖਬਰਾਂ ਆਪਣੇ ਏਦਾਂ ਪਿੰਡੇ ਤੇ ਲਿਖ ਕੇ ਬਾਹਰ ਲੈ ਕੇ ਆਇਆ ਸੀ।
ਦੇਖ ਲਓ ਤੁਸੀਂ, ਹਾਂ, ਉਹ ਫਿਰ ਉਹਨਾਂ ਬੰਦੇ ਦੀ ਦੇਖੋ ਕੋਈ ਗੱਲ ਕਰਦਾ ਨਹੀਂ ਕਰਦਾ।
ਹੂੰ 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 ਹੂੰ।
ਉਹਨਾਂ ਬੰਦੇ ਦੀ ਕੋਈ ਗੱਲ।
ਯਾਰ ਮੀਡੀਆ ਇੰਨਾ ਇੰਪੋਰਟੈਂਟ ਆ ਨਾ, ਇੰਨਾ ਇੰਪੋਰਟੈਂਟ ਆ। ਹੁਣ ਹਰਿਆਣੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਹਰਿਆਣੇ ਦੇ ਵਿੱਚ ਹੁਣ ਇੱਕ ਆਈਪੀਐਸ ਆਫੀਸਰ, ਆਈਏਐਸ ਆਫੀਸਰ ਹੈ ਕਿ ਆਈਪੀਐਸ, ਪੂਨੀਆ ਉਹਦਾ ਨਾਮ ਵੀ, ਪੂਰਨ ਕੇ ਪੂਨੀਆ, ਮੈਨੂੰ ਹੁਣ ਪ੍ਰੋਪਰ ਨਾਮ ਨਹੀਂ ਯਾਦ, ਪਰ ਉਹਨੇ ਖੁਦਕੁਸ਼ੀ ਕਰ ਲਈ।
ਹੂੰ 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 ਹੂੰ।
ਕਿਉਂ ਖੁਦਕੁਸ਼ੀ ਕਰ ਲਈ? ਕਿ ਉਹਦੇ ਤੋਂ ਵੀ ਸੀਨੀਅਰ ਅਫਸਰ ਉਹਦੇ ਨਾਲ ਜਾਤੀ ਭੇਦਭਾਵ ਕਰਦੇ, ਕਿਉਂਕਿ ਉਹ ਸੋ ਕੋਲਡ ਛੋਟੀ ਜਾਤ ਦਾ ਸੀ, ਜਾਤੀ ਭੇਦਭਾਵ ਕਰਦੇ ਸੀ। ਤਾਂ ਉਹਨੇ ਜਿਹੜੀ ਆ ਕਿ ਉਹ ਕਰ ਦਿੱਤੀ, ਖੁਦਕੁਸ਼ੀ ਕਰ ਦਿੱਤੀ। ਉਹਦੀ ਲਾਸ਼ ਦਾ ਹਜੇ ਸੰਸਕਾਰ ਨਹੀਂ ਹੋਇਆ, ਚਾਰ ਦਿਨ ਹੋ ਗਏ, ਕਿਉਂਕਿ ਉਹਦੀ ਵਾਈਫ ਕਹਿੰਦੀ ਹੈ ਕਿ ਇਹ ਗ੍ਰਿਫਤਾਰੀ ਹੋਵੇ ਵੱਡੇ ਅਫਸਰਾਂ ਦੀ। ਪਰ ਨੈਸ਼ਨਲ ਮੀਡੀਆ, ਪੰਜਾਬ ਦਾ ਮੀਡੀਆ ਕੋਈ ਵੀ ਇਹਨੂੰ ਦਿਖਾ ਨਹੀਂ ਰਿਹਾ।
ਬਾਈ ਨੈਸ਼ਨਲ ਮੀਡੀਆ ਤਾਂ ਉਹ ਦਿਖਾ ਰਿਹਾ ਕਿਹੜਾ ਸਟਾਰ ਕੀ ਕਰਦਾ, ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ, ਤੇ ਪੰਜਾਬ ਦਾ ਮੀਡੀਆ ਵੀ ਕਰ ਰਿਹਾ ਆ।
ਹੂੰ।
ਹੜ੍ਹਾਂ ਹੜ੍ਹਾਂ ਦੇ ਵਿੱਚ ਗਿਆ ਮੀਡੀਆ ਮਾੜਾ ਮੋਟਾ ਉਹ, ਬਾਕੀ ਤੁਸੀਂ ਖਬਰਾਂ ਕੱਢ ਕੇ ਦੇਖੋ, ਕੋਈ ਕਿਸੇ ਚੱਜ ਦੀ ਇੰਟਰਵਿਊ ਨਹੀਂ। ਤੇ ਜਿਹੜੇ ਵਿਚਾਰੇ ਛੋਟੇ ਚੈਨਲ ਆ, ਉਹਨਾਂ ਨੂੰ ਯਾਰ ਲੋਕਾਂ ਦਾ ਹੁੰਗਾਰਾ ਨਹੀਂ ਮਿਲ ਰਿਹਾ, ਸਾਥ ਨਹੀਂ ਮਿਲ ਰਿਹਾ, ਇਹ ਵੀ ਪ੍ਰੋਬਲਮ ਬਹੁਤ ਆ। ਵਧੀਆ ਪੱਤਰਕਾਰੀ ਕਰ ਰਹੇ ਨੇ। ਹੁਣ ਰਤਨ ਦੇ ਨਾਲ ਮੁੰਡਾ, I think ਉਹਦਾ ਨਾਂ ਹਰਮੀਤ ਸਿੰਘ ਬੇਦੋਵਾਲੀ ਕੁਛ ਏਦਾਂ ਕਰਕੇ ਉਹਦਾ ਨਾਮ, ਜੇ ਮੈਂ ਮੈਨੂੰ ਯਾਦ ਹੋਵੇ ਬਾਈ। ਉਹ ਤੁਸੀਂ ਉਹ ਮੁੰਡੇ ਦੀਆਂ ਨਿਊਜ਼ਾਂ ਸੁਣੋ, ਉਹਦਾ ਤਰੀਕਾ ਦੇਖੋ ਕਿੰਨਾ ਵਧੀਆ ਪੱਤਰਕਾਰੀ ਕਰਦੇ ਦੋ ਮੁੰਡੇ, ਤੁਹਾਨੂੰ ਪਤਾ ਲੱਗੂਗਾ।
ਹੂੰ।
ਇਹ ਨਾਲ ਬਾਈ ਇਹਨਾਂ ਨੇ ਇਕੱਲੇ ਹੁਣ ਅੱਜ ਦੀ ਪੰਜਾਬ ਸਰਕਾਰ ਬਾਰੇ ਬੋਲ ਰਹੇ ਨੇ, ਪਿਛਲੀ ਪੰਜਾਬ ਸਰਕਾਰ ਬਾਰੇ ਬੋਲੇ ਨੇ। ਜੇ ਮਤਲਬ ਕਿਸੇ ਨੂੰ ਲੱਗ ਰਿਹਾ ਹੋਵੇ ਵੀ ਅੱਜ ਦੀ ਸਰਕਾਰ ਬਾਰੇ ਬੋਲ ਰਹੇ ਨੇ, ਹੁਣ ਦੀ ਜੇ ਸਰਕਾਰ ਨੂੰ ਇਹ ਲੱਗਦਾ ਹੋਵੇ ਵੀ ਸਾਡੇ ਬਾਰੇ ਬੋਲ ਰਹੇ ਨੇ, ਇਹ ਪਹਿਲਾਂ ਵਾਲੀਆਂ ਸਰਕਾਰਾਂ ਬਾਰੇ ਬਾਈ ਬੋਲੇ ਨੇ। ਹੋਰ ਵੀ ਦੋ ਮੁੰਡੇ ਨੇ, ਉਹਨਾਂ ਦੇ ਨਾਂ ਹੈਗੇ, ਇੱਕ ਤਾਂ ਮੁੰਡਾ ਜਗਦੀਪ ਸਿੰਘ ਥਲੀਆ, ਇੱਕ ਜਸਵੀਰ ਸਿੰਘ ਮੁਕਤਸਰੀਆ। ਇਹ ਬੰਦਿਆਂ ਨੇ ਵੀ ਬਹੁਤ ਵਧੀਆ ਗਰਾਊਂਡ ਲੈਵਲ ਤੇ ਖਬਰਾਂ ਦਿੱਤੀਆਂ ਤੇ ਇਹਨਾਂ ਦੇ ਇੰਸਟਾ ਤੇ ਬਹੁਤ ਪੇਜ ਬੰਦ ਹੋਏ, ਟਵਿੱਟਰ ਤੇ ਵੀ ਬੜੇ ਵਾਰ ਪੇਜ ਬੰਦ ਹੋਏ। ਥਲੀ ਦਾ ਵੀ ਬੜੀ ਵਾਰ ਬੰਦ ਹੋਇਆ ਪੇਜ, ਹਨਾ। ਥਲੀ ਫਿਰ ਬਾਹਰ ਜਾ ਕੇ ਖਬਰਾਂ ਦੇਣ ਲੱਗ ਗਿਆ ਸੀਗਾ, ਕਿਉਂਕਿ ਇੱਥੇ ਉਹਦਾ ਚੱਲ ਹੀ ਨਹੀਂ ਰਿਹਾ ਸੀ ਪੇਜ। ਤੇ ਜਸਵੀਰ ਨਾਲ ਵੀ ਇੱਦਾਂ ਹੋਇਆ। ਤੇ ਕੋਈ ਬਹੁਤੀ ਮਤਲਬ ਇਹ ਉਹ ਨਹੀਂ ਕਰਦੇ ਕਿ ਤੜਕ ਭੜਕ, ਨੋਰਮਲ ਪੱਤਰਕਾਰ ਆ ਯਾਰ, ਵਧੀਆ ਕੰਮ ਕਰ ਰਹੇ ਨੇ।
ਹੂੰ ਹੂੰ। ਅੱਛਾ, ਮੈਂ ਇਸ ਦੀ ਲਾਸਟ ਦੀ ਜਿਹੜੀ ਗੱਲਬਾਤ ਆ ਨਾ, ਮੈਂ ਸਿੱਧਾ ਰਤਨ ਨੂੰ ਕਹਿਣਾ ਚਾਹੁੰਦਾ ਬਾਈ ਦੇਖ।
ਜਦ ਸੱਚੇ ਪੱਤਰਕਾਰਾਂ ਦੀ ਨਾ ਆਵਾਜ਼ ਬੰਦ ਹੋਵੇ, ਹਨਾ, ਉੱਥੇ ਲੋਕਾਂ ਦੀ ਆਵਾਜ਼ ਸ਼ੁਰੂ ਹੋ ਜਾਂਦੀ। ਅਸੀਂ ਤੇਰੀ ਆਵਾਜ਼ ਆ, ਠੀਕ ਆ। ਸਵਾਲ ਪੁੱਛੋ, ਤੁਸੀਂ ਡਰਿਓ ਨਾ, ਸੱਚ ਦੀ ਲੜਾਈ ਹੈ, ਠੀਕ ਆ। ਹੁਣ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਠੀਕ ਆ। ਅੱਜ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਵੱਧ ਸੱਚ ਜਾਣਨ ਦੀ ਲੋੜ ਆ, ਠੀਕ ਆ। ਨਵਾਂ ਜਿਹੜੀ ਜਨਰੇਸ਼ਨ ਆ, ਉਹ ਸਵਾਲ ਪੁੱਛੂਗੀ, ਮੀਡੀਆ ਨੂੰ ਯਾਦ ਦਿਲਾਊਗੀ ਕਿ ਲੋਕਾਂ ਦੀ ਆਵਾਜ਼ ਬੰਦ ਨਾ ਹੋਵੇ। ਰਤਨ, ਤੂੰ ਲੱਗਾ ਰਹਿ, ਜਿੱਦਣ ਤੇਰੇ ਨਾਲ ਕੋਈ ਕਹਿ ਲੋ ਵੀ ਸਾਨੂੰ ਗਿਲਾ ਹੋਇਆ, ਅਸੀਂ ਠੋਕ ਕੇ ਤੇਰੇ ਵੀ ਮੁਖਾਲਫਤ ਕਰਾਂਗੇ, ਪਰ ਇਸ ਵੇਲੇ ਤੇਰੇ ਨਾਲ ਆ। ਮਿਲਾਂਗੇ ਅਗਲੀ ਵੀਡੀਓ 'ਚ ਅਵਤਾਰ, ਫੇਰ ਮਿਲਦੇ ਆ।